ਕਥੇ ਕਥ ਘਾਟ ਨਹੀਂ ਨਾ ਕੋਈ ਹੈਗੀ।
ਇਹਦੇ ਚ ਘਾਟ ਨਹੀਂ, ਆਪਣੇ ਚ ਹੈ ਦੋਨਾਂ ਚ।
ਫਿਰ ਉਹ ਹੁਣ ਘਾਟ ਕਰੋ ਪੂਰੀ।
ਜਿਹੜਾ ਸੌਦਾ ਨਹੀਂ ਕਰਦੇ।
ਨਾ ਨਾ ਮੈਨੂੰ
ਫੜ ਤਾਂ ਲੈ, ਤੱਤਾ ਤਾਂ ਨਹੀਂ ਹੈ?
ਨਹੀਂ, ਤੱਤਾ ਤਾਂ ਹੈ ਨਹੀਂਗਾ।
ਫੜ ਤਾਂ ਲੈ, ਕੋਈ ਨਹੀਂ।
ਤੇ ਦੇਖ ਲੈ ਬਾਈ, ਦੇ ਆ ਲਾਈ ਹੱਥ ਬਾਈ ਮਾੜਾ ਜਿਹਾ।
ਕੱਚਾ ਤੂੰ ਵੀ ਨਹੀਂ ਹੈਗਾ।
ਨਹੀਂ ਮੈਂ ਨਾ ਜੀ ਨਾ।
ਤੱਤਾ ਤਾਂ ਨਹੀਂ ਆ? ਫਿਰ ਕਿਉਂ ਡਰਦਾ ਇਹ ਤੋਂ?
ਲੈ ਘੁੱਟ ਲਈ ਮੁੱਠੀ। ਵੀਰੇ ਪੱਠ ਕਹਿੰਦੀ ਆ ਮੈਨੂੰ ਦੇ ਨਾ ਚਾਲੀ ਤੋਂ ਘੱਟ, ਇਹ ਕਹਿੰਦੀ ਆ, ਇਹ ਕਹਿੰਦੀ ਆ, ਮੈਂ ਨਹੀਂ ਕਹਿੰਦਾ, ਇਹ ਕਹਿੰਦੀ ਆ।
ਇਹ ਕਹਿੰਦੀ ਆ,
ਆਪਾਂ ਬੱਠਲ ਜੱਡਾ ਦਿਲ ਕਰਕੇ ਲਾ ਕੇ ਲਿਆਂਦੀਆਂ ਸੀ ਇਹ।
ਠੀਕ ਹੈ।
ਕੰਨਿਆਂ ਜਾਈਆਂ ਨੇ।
ਮਾੜਾ ਤੂੰ ਦੱਸ ਦੇ ਭਈ, ਇੱਥੋਂ ਰਾਹ ਦੇ ਮੈਨੂੰ ਆ ਇਹਦਾ ਪੱਠ ਦਾ।
ਪੱਠ ਆ ਜੀ, ਦੋ ਦੰਦ ਆ ਜੀ।
ਨਹੀਂ, ਇੰਨੇ ਦੀ ਨਹੀਂ।
ਕਿਵੇਂ ਗੱਬਣ ਦੀ ਗਾਰੰਟੀ ਆ।
ਸਾਡੀ ਰਾਏ ਹੈ ਇਹ ਆਪਦੀ। ਲੈ ਫੜ ਯਾਰ, ਦੇਖੀ ਜਾਓ।
ਹਾਂ ਜੀ।
ਫੜੀਆਂ ਤੇ ਗੁੱਸਾ ਤਾਂ ਨਾ ਕਰੀ।
ਮੈਂ ਕਿਹਾ ਯਾਰ ਬਾਈ ਦੱਸ, ਗੁੱਸੇ ਵਾਲੇ ਤਾਂ ਆਪਾਂ ਬੰਦੇ ਹੀ ਹਣੀ।
ਇਹ ਤਾਂ ਬਾਈ ਤਾਂ ਕਹਿੰਦਾ ਸੀ ਵੀਹ ਬਾਈ ਦੀ ਜੀ, ਪੱਚੀ ਹਜ਼ਾਰ ਦੀ ਬ- ਬ- ਬੱਕਰੀ ਲੈ ਲੈਂਗੇ।
ਚਲੋ ਕਿੰਨੇ ਕਹਿਣੋ, ਆਪਾਂ ਨੂੰ ਕਿਹੜਾ ਕੋਈ ਪੁੱਛ। ਨਹੀਂ ਠੀਕ ਆ ਜੀ।
ਬੋਲ।
ਨਹੀਂ ਮੈਂ ਕਿਹਾ ਫਰਕ ਹੈਂ ਫੜ ਤੂੰ ਫੜ ਕੇ ਬਾਲਾ ਗਾ ਵੇਚ ਤਾਂ ਚੱਲ, ਜਿੱਥੇ ਦਾਨ ਚੱਲ ਹੋਇਆ ਵਿਕ ਜੂਗਾ।
ਕਿਉਂ, ਕਿੰਨੇ ਦੀ ਵੇਚੇਗਾ ਫਿਰ? ਕਿੰਨੇ ਦੀ ਵੇਚੇਗਾ?
ਜਿੰਨੇ ਦੀ ਚੀਜ਼ ਉਹਨੇ ਦੀ ਉਹ ਵਿਕ ਜਾਣੀ ਆ, ਲੈ ਤਾਂ ਜਿਹੜਾ ਮਰਜ਼ੀ ਲਵੇ।
ਦੱਸ ਫਿਰ ਕਿੰਨੇ ਦੀ?
ਇੱਕੋ ਹੀ ਗੱਲ ਆ, ਦੁਬਾਰੇ ਦੁਬਾਰੇ ਨਾ ਜਮਾ।
ਇੱਕੋ ਹੀ। ਜਾਇਜ਼।
ਇੱਕੋ ਹੀ ਦੱਸੀ ਆਏ
ਹਾਂ,
ਨਹੀਂ ਨਹੀਂ, ਆਪਾਂ ਬੰਦੇ ਖੜੇ ਆ, ਆਪਾਂ ਚਾਲੀ ਹਜ਼ਾਰ ਦੀ ਪੱਠ ਵੇਚਾਂਗੇ ਵੀਰੇ।
ਹੁਣ ਬੰਦੇ ਖੜੇ ਆ ਇੱਥੇ।
ਪੱਠ ਹੈ ਵੀ ਇੰਨੇ ਦੀ ਆ।
ਨਹੀਂ, ਆਪਣੀ ਰੇਂਜ ਤੋਂ ਬਾਹਰ ਹੈ ਇਹ।
ਫੇਰ ਕੋਈ ਗੱਲ ਨਹੀਂ, ਰੇਂਜ ਚੋਂ ਬਾਹਰ ਆਪਾਂ ਧੱਕੇ ਨਾਲ ਨਹੀਂ ਗੱਲ ਪਾਉਣੀ ਵੀਰੇ ਉਹਨਾਂ ਨੇ।
ਨਹੀਂ ਨਹੀਂ, ਧੱਕੇ ਨਾਲ ਨਹੀਂ। ਸਤਾਈ ਹਜ਼ਾਰ ਦੀ ਜੰਡ, ਸਤਾਈ ਹਜ਼ਾਰ ਦੀ।
ਇਹ ਵੀ ਆਪਣਾ ਕਰਕੇ ਆਉਂਦੇ ਆ, ਆਪਾਂ ਇਹਨਾਂ ਕਰਕੇ ਆਉਂਦੇ ਆ। ਨਹੀਂ ਵੀਰੇ, ਮੈਂ ਕਿਹਾ ਪੱਠ ਦਾ ਤੈਨੂੰ ਦੱਸਿਆ ਵੀ ਪੱਕੇ ਪੈਸਿਆਂ 'ਚ ਹੀ।
ਕਿਉਂ? ਤੁਸੀਂ ਤੁਸੀਂ ਸਹੀ ਦੱਸੋ, ਮੁੱਲ ਕੱਚਾ ਲਾਇਆ।
ਵੀਰੇ ਪੱਠ ਦੇ ਹਿਸਾਬ ਨਾਲ ਤਲੇ ਬਿਲਕੁਲ ਹੀ ਕੱਚਾ।
ਘਾਟ ਤਾਂ ਯਾਰ ਹੁਣ ਕੋਈ ਨੀ।
ਤੂੰ ਦੋ ਲੱਖ ਮੰਗ, ਤੇਰਾ ਤਾਂ ਨਾ ਅਸੀਂ ਤੇਰੇ ਤੇ ਕੋਈ।
ਨਹੀਂ ਨਹੀਂ ਨਹੀਂ, ਉਹ ਮੰਗੇ ਤੋਂ ਜੇਬ ਨਹੀਂ ਪੈਣੀ ਵੱਡੀ ਵੀਰੇ।
ਬਸ ਫਿਰ
ਪੱਠ 'ਚ ਕੋਈ ਕਥੇ ਕਥ ਘਾਟ ਨਹੀਂ ਨਾ ਕੋਈ ਹੈਗੀ।
ਇਹਦੇ ਚ ਘਾਟ ਨਹੀਂ, ਆਪਣੇ ਚ ਹੈ ਦੋਨਾਂ ਚ।
ਫਿਰ ਉਹ ਹੁਣ ਘਾਟ ਕਰੋ ਪੂਰੀ।
ਜਿਹੜਾ ਸੌਦਾ ਨਹੀਂ ਕਰਦੇ।
ਘਾਟ ਘਾਟ ਫਿਰ
ਨਾ ਨਾ ਯਾਰ,
ਤੂੰ ਕਰ,
ਕੱਢ ਦੇ ਪੂਰੀ।
ਮੈਂ ਹੁਣ ਦਸ ਬੰਦੇ ਖੜੇ ਆ, ਕੋਈ ਕਹਿ ਦੇਵੇ
ਤੂੰ ਕਰ ਹੁਣ ਤੂੰ ਲੋੜ
ਉਹੀ ਤਾਂ ਉਹੀ ਤਾਂ ਗੱਲ, ਘਾਟ ਕੱਢ ਦੇ ਸਮਕਾ ਦੀ।
ਵੀ ਹਣੱਕਾ ਮੁੱਲ ਕਰਿਆ ਪੱਠ ਦਾ, ਕੋਈ ਬੰਦਾ ਕਹਿ ਦੇ ਵੀ ਮੁੱਲ ਮੈਂ ਗਲਤ ਕਰਿਆ।
ਘਾਟ ਤਾਂ ਤੈਂ ਕੱਢਣੀ ਐ।
ਹੂੰ
ਵੀਰੇ ਪੰਜਾਹ ਹਜ਼ਾਰ ਮੰਗ ਲੈਂਦਾ, ਪੰਤਾਲੀ ਦੇ ਦੋ, ਅੜਤਾਲੀ ਦੇ ਦੋ, ਗੱਲਾਂ ਨਹੀਂ ਹੋਣੀਆਂ ਸੇਮ ਵੀਰੇ।
ਉਹ ਯਾਰ ਦੋ ਲੱਖ ਮੰਗ ਭਰਾ ਯਾਰ, ਮੰਡੀ ਐ।
ਆਹ ਦੇਖ, ਇਹਦਾ ਮੰਗਾਂਗੇ ਜਿੱਦੇ ਸੂਪੀ ਦੋ ਲੱਖ ਉਹਦੇ ਮੰਗੂ, ਕਾਲੇ ਕੇ ਮੇਲੇ ਤੇ ਮੰਗੂ ਖੜ ਕੇ ਜੇ ਲਾਣ ਚੱਲ ਬਣਿਆ।
ਤੂੰ ਹੁਣੀ ਵੇਚ ਲਾ
ਤੂੰ ਹੁਣੇ ਇਹ ਦੇਖ,
ਉਹ ਨਹੀਂ, ਤੂੰ ਉਹ ਫਿਰ ਬਾਅਦ ਦੀ ਗੱਲ ਵੀਰੇ।
ਜਾਂਟੇ, ਹੁਣੀ ਵੇਚ ਲਾ।
ਵੇਚਦੇ ਦੋਨੇ ਹੱਥੀ ਵੇਚਦੇ, ਸਹੀ ਵੇਚੋ,
ਦੱਸ ਫਿਰ ਦੱਸ।
ਇਹ ਵੇਚੂ ਬਾਈ।
ਆਪਾਂ ਤੁਹਾਡੀ ਲਾਦੇ ਨਹੀਂਗੇ।
ਹਾਂ ਹਾਂ,
ਅਠਾਈ ਹਜ਼ਾਰ ਦੀ ਦਿੰਦਾ।
ਨਹੀਂ ਯਾਰ ਵੀਰੇ, ਪੱਕੇ ਪੈਸਿਆਂ ਦੀ ਪੱਟ, ਤੂੰ ਮੈਨੂੰ ਕਹਾ ਹੀ ਨਾ,
ਆ ਲੈ
ਕਹਾ ਨਾ ਮੈਂ ਤੈਨੂੰ
ਫੜ ਪੈਸੇ ਫੜ,
ਫੜ,
ਮੈਨੂੰ
ਫੜ ਪੈਸੇ ਫੜ।
ਫੜ ਤਾਂ ਲੈ, ਤੱਤਾ ਤਾਂ ਨਹੀਂ ਹੈ?
ਨਹੀਂ, ਤੱਤਾ ਤਾਂ ਹੈ ਨਹੀਂਗਾ।
ਫੜ ਤਾਂ ਲੈ, ਕੋਈ ਨਹੀਂ।
ਤੇ ਦੇਖ ਲੈ ਬਾਈ, ਦੇ ਆ ਲਾਈ ਹੱਥ ਬਾਈ ਮਾੜਾ ਜਿਹਾ।
ਕੱਚਾ ਤੂੰ ਵੀ ਨਹੀਂ ਹੈਗਾ।
ਨਹੀਂ ਮੈਂ ਨਾ ਜੀ ਨਾ।
ਤੱਤਾ ਤਾਂ ਨਹੀਂ ਆ? ਫਿਰ ਕਿਉਂ ਡਰਦਾ ਇਹ ਤੋਂ?
ਲੈ ਘੁੱਟ ਲਈ ਮੁੱਠੀ, ਦੱਸ ਦੱਸ ਹੈ ਪੂਰੀ ਇੱਕੋ ਹੀ ਆ।
ਹੈਂ? ਦੱਸ ਤੂੰ ਦੱਸ, ਜਾਇਜ਼ ਗੱਲ ਕਹਿ ਦੇ, ਇੱਕੋ ਹੀ ਇੱਕੋ ਹੀ ਮੰਗਾ ਦੇ ਜਿਵੇਂ ਮਿੱਤਰਾਂ ਵਾਲੀ।
ਲੈ ਫੜ, ਲੈ ਲੈ ਫਿਰ ਪੱਠ ਚਾਲੀ ਹਜ਼ਾਰ ਦੀ ਪੱਠ ਲੈ ਜਾ।
ਉਹ ਤਾਂ ਕਹੀ ਜਨਾ ਚਾਲੀ ਦਾ ਪਹਿਲਾਂ ਵੀ ਕਿਹਾ ਹੈਗਾ, ਪਹਿਲਾਂ ਵੀ ਚਾਲੀ ਕਿਹਾ ਸੀ।
ਚਾਲੀ ਦੀ ਦੇਣੀ ਆ ਵੀਰੇ ਪੱਠ। ਪਹਿਲਾਂ ਇਕਤਾਲੀ ਬਿਆਲੀ ਤੈਨੂੰ ਕਿਹਾ ਸੀ, ਕੱਲ ਨੇ ਠੰਡ ਜੀ ਲੱਗਦੀ ਸੀ ਮੈਂ।
ਜੇਬਾਂ 'ਚੋਂ ਹੱਥ ਕੱਢ ਲਾ ਹੁਣ ਤੂੰ।
ਲੈ ਫੜ ਯਾਰ,
ਹਾਂ
ਨੋਟ ਗਰਮ ਨਹੀਂ ਹੈਗਾ ਖਾਨ ਤੇਰਾ।
ਤੀਹ ਚੋਂ ਹਜ਼ਾਰ ਛੱਡ ਦੇ, ਤੀਹ ਚੋਂ ਹਜ਼ਾਰ ਛੱਡ ਦੇ।
ਹੈਂ ਨਹੀਂ ਨਹੀਂ, ਤੂੰ ਪੈਂਤੀ ਚੋਂ ਬਾਹਰ ਚੱਲ ਕੇ ਗੱਲ ਕਰ, ਫਿਰ ਪੁੱਛਾਂਗੇ ਤੈਨੂੰ ਕੀ ਹਾਲ ਚਾਲ ਆ।
ਤੈਨੂੰ ਇੱਕੋ ਹੀ ਕਹਤਾ, ਤੀਹ ਹਜ਼ਾਰ ਦੀ ਦੇਣੀ ਤਾਂ ਰੁਪਈਏ ਗਿਣ ਲਾ, ਨਹੀਂ ਤੇਰੀ ਮਰਜ਼ੀ ਹੈ, ਫਿਰ ਤੇਰੀ ਮਰਜ਼ੀ।
ਨਹੀਂ ਕੋਈ ਗੱਲ ਨਹੀਂ ਵੀਰੇ।
ਕੀ ਆ ਜਾਂਟਾ ਇੰਨੇ ਰੁਪਈਏ ਅੜਿਆ ਖੜਾ, ਰੁਪਈਏ ਤੀਹ ਹਜ਼ਾਰ ਵੀ ਲੱਗੇ, ਬਹੁਤ ਰੁਪਈਏ ਲਾ ਗਿਆ ਬੰਦਾ।
ਆ ਜਾਓ ਜੀ।
ਕਿਉਂ ਬਈ? ਆ ਸੀਗੀ ਦੋ ਦੰਦ ਆ ਬਈ, ਦੋ ਦੰਦ ਆ ਇਹ ਤੇ ਰੁਪਈਆ ਤੀਹ ਹਜ਼ਾਰ ਲਾ ਗਏ। ਇਹ ਕਹਿੰਦਾ ਚਾਲੀ ਤੋਂ ਘੱਟ ਨਹੀਂ ਦੇਣੀ।
ਆਹ ਦੇ ਵੀਰੇ, ਆਪਾਂ ਦਿਖਾ ਵੀ ਦਿੰਨੇ ਆ
ਚਾਲੀ ਤੋਂ ਘੱਟ ਕਿਉਂ ਨਹੀਂ ਦੇ ਰਿਹਾ ਬਾਈ?
ਵੀਰੇ। ਪੱਠ ਕਹਿੰਦੀ ਆ ਮੈਨੂੰ ਦੇ ਨਾ ਚਾਲੀ ਤੋਂ ਘੱਟ, ਇਹ ਕਹਿੰਦੀ ਆ, ਇਹ ਕਹਿੰਦੀ ਆ, ਮੈਂ ਨਹੀਂ ਕਹਿੰਦਾ, ਇਹ ਕਹਿੰਦੀ ਆ।
ਇਹ ਕਹਿੰਦੀ ਆ।
ਆਪਾਂ ਬੱਠਲ ਜਿੱਡਾ ਦਿਲ ਕਰਕੇ ਲਾ ਕੇ ਲਿਆਂਦੀਆਂ ਸੀ ਇਹ।
ਠੀਕ ਹੈ, ਠੀਕ ਹੈ, ਯਾਨੀ ਕਿ ਆਪ ਰੁਪਈਏ ਫੁੱਲ ਲਾ ਕੇ ਫੇਰ ਲਿਆਂਦੇ।
ਫੁੱਲ ਵੀਰੇ ਫੁੱਲ ਬਰਾਬਰੀ ਤੋਲ ਤੇ ਯਾਰ।
ਹੂੰ
ਗੱਲ ਮੈਂ ਕਿਹਾ ਕਾਹ ਫੜੀ ਆ, ਇੱਕ ਮੈਂ ਘਰੇ ਛੱਡਿਆਂ ਦੀ, ਮੈਂ ਕਿਹਾ ਉਹ ਵੇਚਣੀ ਨੀ
ਨਹੀਂ, ਉਹ ਤਾਂ ਚੱਲ ਵਗ ਗਿਆ। ਦੇਣੀ ਕਿੰਨੇ ਦੀ ਸੀ ਉਹ?
ਵੀਰੇ। ਆਪਾਂ ਚਾਲੀ ਤੋਂ ਆਪਾਂ ਕੋਈ ਨਾ ਹਜ਼ਾਰ ਖੰਡ ਛੋੜ ਖੋਸ ਹੋ ਕੇ ਕਰ ਦਿੰਦੇ ਬਸ।
ਚੱਲ ਮੈਨੂੰ ਕੰਨ 'ਚ ਦੱਸ ਦੇ। ਅੱਛਾ, ਚਾਲੀ ਦੀ ਫਿਰ ਤਾਂ ਪੱਕੀ ਆ ਵੀ ਚਾਲੀ ਦੇ ਦੇਗਾ, ਦੋ ਵਾਰੀ ਕਹਤਾ।
ਚਾਲੀ ਦੀ ਦੇਣੀ ਆ, ਹਜ਼ਾਰ ਮੇਰੀ ਛੋੜ ਕਰ ਦਾਂਗੇ ਯਾਰ।
ਹਾਂ, ਗੱਭਣ ਤਾਂ ਨਹੀਂ ਗੀ?
ਗੱਬਣ ਦੀ ਗਾਰੰਟੀ ਆ ਜੀ।
ਅੱਛਾ,
ਬਾਕੀ ਥੱਲੇ ਦੇਖ ਵੀਰੇ, ਭੈਣ ਨੇ ਪੱਠ ਦੇ ਥਣ ਵੀ ਇਹਨੇ ਪਿੰਜਣੀ ਵਰਗੇ ਕੱਢਣੇ, ਜਿਹੇ ਜਿਹੀਆਂ ਖੁੱਚਾਂ ਨਹੀਂ ਹੁੰਦੀਆਂ, ਇਹ ਜਿਹੇ ਥਣ ਕੱਢੂਗੇ, ਗਾਰੰਟੀ ਆ ਮੇਰੀ।
ਠੀਕ ਹੈ। ਪੈਂਤੀ ਇੰਚ ਹਾਈਟ ਵਾਂਗੂ ਹੁਣ ਹੋਊਗੀ ਹੈ ਨਾ ਦੋ ਦੰਦ ਦੀ।
ਹਾਂਜੀ ਹਾਂ, ਜਿਆਦਾ ਅੱਠ ਦੰਦ ਬਣ ਗਈ ਬੱਕਰੀ ਬਣੂਗਾ ਦੋ ਢਾਈ ਲੱਖ ਦੀ, ਗਾਰੰਟੀ ਆ ਵੀਰੇ, ਗਾਰੰਟੀ ਆ, ਨਗੀਨਾ ਜਮਾ।
ਸਹੀ ਗੱਲ, ਖੁੱਲੀ ਹੈਗੀ ਆ ਬੱਕ- ਪੱਠ। ਪੱਕੀ ਗੱਲ ਆ। ਹਾਂ, ਠੀਕ ਆ, ਚੰਗਾ ਬਈ ਜਾਂਟੇ। ਜਾਂਟਾ ਐਵੇਂ ਨਹੀਂ ਥਾਪੀਆਂ ਮਾਰਦਾ, ਐਵੇਂ ਨਹੀਂ।
ਠੀਕ ਆ ਵੀਰੇ ਜੀ, ਧੰਨਵਾਦ ਜੀ।
ਉਹ ਅਗਲਾ ਵੀ ਰੁਪਈਏ ਲਾ ਗਿਆ, ਕਿਸੇ ਗੱਲ ਤੋਂ ਹੀ ਲਾ ਕੇ ਗਿਆ ਤੀਹ ਹਜ਼ਾਰ ਰੁਪਈਆ ਵੀ ਵੀ ਕੁਛ ਹੈਗਾ ਸੀ ਇਹ ਚ।
ਗੱਲ ਤੇ ਲੱਗ ਗਿਆ। ਹਾਂਜੀ
ਠੀਕ ਆ ਬਾਈ, ਹੈਂ, ਓਕੇ, ਆ ਜਾ।
ਹਾਂਜੀ ਹਾਂ, ਠੀਕ ਆ ਜੀ।